ਗੱਦੀਆਂ ਲੀੜੇ ਪਾਉਂਦਾ ਏ ਕੋਈ ਫਾਟਿਆਂ ਦਾ ਟੈਂਟ ਮਟਪਾਉਂਦਾ ਏ ਕੋਈ ਗੱਦੀਆਂ ਤੇ ਜਾਦਾ ਏ ਕੋਈ ਚੋਰ ਤੇ ਟੱਕਰ ਖਾਈ ਏ ਰੱਬਾ ਹੋ ਗਈ ਯਾ ਮਿਲ ਕੋ ਆ ਵੀ ਸਮਝ ਨਹੀਂ ਆਈ ਸੇਖੇ ਮਰ ਗਾ ਵੀ ਹੋ ਪਸੀਆਂ ਤੂੰ ਬਾਈ ਜੱਟ ਮੇਰਾ ਨਾਮ ਭਾਜੀ ਗੁਰਜੀਤ ਸਿੰਘ ਕਿਹੜਾ ਪਿੰਡ ਜੀ ਪਿੰਡ ਆਪਣਾ ਘਰਿਆਲਾ ਤਾਨੂੰ ਜਿਸ ਤਰੀਕੇ ਨਾਲ ਤੁਸੀਂ ਗਾਉਂਦੇ ਜੇ ਕਿੱਡਾ ਸੋਹਣਾ ਗਾਉਂਦੇ ਜੀ ਤੇ ਕਦੋਂ ਤੋਂ ਲੈ ਕੇ ਸ਼ੌਂਕ ਹੈ ਤੁਹਾਨੂੰ ਪਿਆਰ ਇਹ ਸ਼ੌਂਕ ਮੈਨੂੰ ਬਚਪਨ ਤੋਂ ਹੀ ਸੀ ਤੇ ਹੌਲੀ-ਹੌਲੀ ਮੈਂ ਇੱਕ ਤਰ੍ਹਾਂ ਗਾਣੇ ਲਿਖਣ ਲੱਗ ਪਿਆ ਤੇ ਮੈਂ ਕਲਾਕਾਰਾਂ ਕੋਲ ਗਿਆ ਥੋੜੇ ਪਾ ਕੇ ਪਿੰਡਾਂ ਕਲਾਕਾਰਾਂ ਸੁਣਾਏ ਵੀ ਆ ਤੇ ਕਲਾਕਾਰਾਂ ਅੰਦੇ ਗੁਣ ਕਰਾਂ ਗਾਣੇ ਮੁੜ ਕੇ ਕੋਈ ਕਲਾਕਾਰ ਹੁੰਦਾ ਨਹੀਂ ਮੈਂ ਆਨਾ ਮੇਰੀ ਦਿਲ ਦੀ ਤਮੰਨਾ ਕਿ ਮੇਰਾ ਕੋਈ ਗਾਣਾ ਆਵੇ ਸਾਰੇ ਸੋਹਣੇ ਜਿਹੇ ਤਰ੍ਹਾਂ ਆਵਾਜ਼ ਆਵੇ ਮੇਰੀ ਬਾਹਰ ਨਿਕਲੇ ਕਿੰਨੇ ਕ ਗਾਣੇ ਹਨ ਦਿੱਕਤ ਤੁਸੀਂ ਲੈ ਗਏ ਮੇਰੇ ਕੋਲ 10 12 ਗਾਣੇ ਲਿਖੇ ਪਏ ਆ ਕੋਈ ਦਰਸ਼ਕਾਂ ਨੂੰ ਸੁਣਾਉਗੇ ਗਾਣਾ ਕੋੜਾ ਹਾਂ ਜੀ ਸੁਣਾ ਦਾਂਗਾ ਚਲਾਓ ਸਰਪੰਚਾ ਘਰੇ ਮੈਂ ਤੇਰੇ ਆਈ ਵਸਾਰੀ ਬੋਟ ਆ ਤੈਨੂੰ ਪਾਈ ਸਰਪੰਚਾ ਘਰੇ ਮੈਂ ਤੇਰੇ ਆਈ ਵਸਾਰੀ ਬੋਟ ਆ ਤੈਨੂੰ ਪਾਈ ਮੇਰਾ ਕੀਤਾ ਕਾਮਨਾ ਸਾਰਿਆਂ ਦੇ ਕੋਠੇ ਆਗੇ ਵੇ ਮੇਰੀ ਨਿਕਲੀ ਕਾਂਦਣਾ ਸਾਰਿਆਂ ਦੇ ਕੋਠੇ ਆਗੇ ਵੇ ਮੇਰੀ ਨਿਕਲੀ ਕਾਂਦਣਾ ਸਾਰੇ ਬੋਰਡ ਤੋਂ ਮੈਨੂੰ ਪਾਈ ਨਹੀਂ ਹਾਲੇ ਗਰਾਂਟ ਨਹੀਂ ਗਈ ਆਈ ਸਾਰੇ ਬੋਰਡ ਤੋਂ ਮੈਨੂੰ ਪਾਈ ਨਹੀਂ ਹਾਲੇ ਗਰਾਂਟ ਨਹੀਂ ਗਈ ਆਈ ਮੈਂ ਸਾਰੇ ਕੰਮ ਕਰਾਉਣੇ ਆ ਜਿਨ੍ਹਾਂ ਦੇ ਕੱਜੇ ਕੋਠੇ ਮੈਂ ਸਾਰੇ ਪੱਕੇ ਪਵਾਉਣੇ ਆ ਜਿਨ੍ਹਾਂ ਦੇ ਕੱਜੇ ਕੋਠੇ ਮੈਂ ਸਾਰੇ ਪੱਕੇ ਪਵਾਉਣੇ ਆ ਇਹ ਸਰਪੰਚੀ ਨੂੰ ਲੈ ਕੇ ਜੋੜਿਆ ਗਣੋ ਹਾਂਜੀ ਤੇ ਇਸ ਤੋਂ ਇਲਾਵਾ ਵੀ ਕੋਈ ਹੋਰ ਨਾਂ ਨੇ ਜਿਹੜੇ ਲਉਂਦੇ ਹਾਂਜੀ ਹੋਰ ਵੀ ਨੇ ਕਿਹੜੀ ਤਰਜ਼ ਤੇ ਹੁਣ ਜਿਹੜਾ ਹੋ ਅਗਲਾ ਗਾਣਾ ਇੱਕ ਗਾਣਾ ਹੋਰ ਲਿਖਿਆ ਸੀ ਇਤਨਾ ਜਿਵੇਂ ਜੱਟ ਜਾ ਕੇ ਬਾਹਰ ਦਿਹਾੜੀ ਕਰਦੇ ਆ ਇੱਥੇ ਦਿਹਾੜੀ ਕਰਦੇ ਜੱਟ ਨੂੰ ਮੇਣਾ ਮਾਰ ਦਿੰਦਾ ਕਿ ਤੂੰ ਦਿਹਾੜੀ ਕਰਨ ਰਿਆ ਵਾ ਤੇ ਮੈਂ ਉਹਨਾਂ ਤੇ ਲਿਖਿਆ ਹੈ ਆ ਇੱਥੇ ਜੱਟ ਦੇਹਾੜੀ ਕਰ ਲੈ ਜੱਟ ਨੂੰ ਜੱਟ ਮੇਣਾ ਮਾਰਦਾ ਹਾ तुसी बारले दशो जट दी करोरियां थले लॻ के गोरियां थले लॻ कंदा कामया करना गोरा जो मर्ज़ी ही कियो दव ते परना गोरा जो मर्ज़ी ही कियो दिल ते पए झरना जट उद ई हाए मरदा जॾो टोरां चो प ਬੜੀ ਤੇੜ ਮਾਰ ਕੇ ਕਹਿੰਦਾ ਕਿ ਪੁੱਤ ਮੇਰਾ ਭਾਰ ਆ ਰਹਿਂਦਾ ਉਥੇ ਕਰਦਾ ਉਹ ਦਿਹਾੜੀ ਉਥੇ ਕਰਦਾ ਉਹ ਦਿਹਾੜੀ ਕੰਮ ਤੇ ਕਰਨਾ ਪੈਂਦਾ ਗੋਰਾ ਜੋ ਮਰਜੀ ਹੀ ਕਹਿ ਦਿਓ ਦਿਲ ਤੇ ਯਰਨਾ ਪੈਂਦਾ ਹੋਰ ਕੀ ਕੀ ਗਾਣਿਆਂ ਤੋਂ ਇਲਾਵਾ ਤੁਹਾਡਾ ਹੋਰ ਕੀ ਪੇਸ਼ਾ ਕੀ ਕੰਮ ਕਰਦੇ ਪਾਜੀ ਕੰਮ ਕੋਈ ਨਹੀਂ ਆਪਣੇ ਕੋਲ 4 ਕਿੱਲੇ ਜ਼ਮੀਨ ਨਹੀਂ ਉਹ ਪਾੜੀ ਵੇਚ ਕੇ ਤੇ ਕੁੜੀਆਂ ਦੇ ਵਿਆਹ ਕਰਤੇ ਆ ਹੁਣ ਆਪਣੇ ਕੋਲ ਇਸ ਟਾਈਮ ਕੋਹ ਹੋਣੀਗਾ ਤੇ ਦਿਹਾੜੀ ਦੱਪਾ ਕਰਕੇ ਤੇ ਆਪਦਾ ਟਾਈਮ ਪਾਸ ਹੁੰਦਾ ਵਾ ਹੁਣ ਕੀ ਮੰਗ ਕੀ ਚਾਹੁੰਦੇ ਕੀ ਤੁਸੀਂ ਭਾਜੀ ਇਹੋ ਚਾਹੁੰਨੇ ਕਿ ਗਾਣਾ ਆਪਣਾ ਇੱਕ ਵੇ ਦਾ ਚੱਲ ਜੇ ਕੋਈ ਕਲਾਕਾਰ ਆਪਣੇ ਕੋਈ ਸਪੋਰਟ ਕਰੂਗਾ ਤੇ ਆਪਣਾ ਬਹੁਤ ਵੱਡ ਨੂੰ ਇਹੋ ਯਾਰ ਜੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ 701 42 25 952 701 42 25 952